ਰੱਬਾ ਮਾਵਾਂ ਨਾ ਖੋਵੀਂ ਵੇ, ਨਾ ਇਹ ਖੁਸ਼ੀਆਂ ਲਕੋਵੀਂ ਪਿਆਰ।
ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਧੀ ਕੇਨੈਡਾ ਤੋਂ ਬਿਨਾਂ ਦੱਸੇ ਆਪਣੇ ਭਰਾ ਦੇ ਵਿਆਹ ਤੇ ਅਚਾਨਕ ਆ ਜਾਂਦੀ ਹੈ, ਤਾਂ ਦੇਖੋ ਕਿਵੇਂ ਮਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਧੀ ਕੇਨੈਡਾ ਤੋਂ 5 ਸਾਲਾਂ ਬਾਅਦ ਆਪਣੇ ਭਰਾ ਦੇ ਵਿਆਹ ਤੇ ਬਿਨਾਂ ਦੱਸੇ ਅਚਾਨਕ ਆ ਜਾਂਦੀ ਹੈ, ਤਾਂ ਦੇਖੋ ਕਿਵੇਂ ਧੀ ਨੂੰ ਦੇਖ ਕੇ ਮਾਂ ਰੋਟੀ ਵਿਚਾਲੇ ਛੱਡ ਦਿੰਦੀ ਹੈ ਅਤੇ ਧੀ ਨੂੰ ਘੁੱਟ ਕੇ ਜੱਫੀ ਪਾ ਲੈਂਦੀ ਹੈ, ਕਿਉਂਕਿ ਆਪ ਸਭ ਨੂੰ ਪਤਾ ਹੈ ਕਿ ਮਾਂ ਅਤੇ ਧੀ ਦਾ ਇੱਕ ਅਨਮੋਲ ਰਿਸ਼ਤਾ ਹੁੰਦਾ ਹੈ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਰੱਬਾ ਮਾਵਾਂ ਨਾ ਖੋਵੀਂ ਵੇ, ਨਾ ਇਹ ਖੁਸ਼ੀਆਂ ਲਕੋਵੀਂ, ਪਿਆਰ ਦੇ ਬੂਹੇ ਨਾ ਢੋਵੀਂ ਵੇ, ਰੱਬਾ ਮਾਵਾਂ ਨਾ ਖੋਵੀਂ। ਮਾਪੇ ਰੱਬਾ ਬੜੇ ਜ਼ਰੂਰੀ ਐ, ਐਵੇਂ ਕਿਤੇ ਲਕੋਵੀਂ ਨਾ। ਇੱਕੋ ਅਰਜ਼ ਆ ਸੁਣੀਂ ਦਾਤਿਆ, ਮਾਂ ਕਿਸੇ ਦੀ ਖੋਵੀਂ ਨਾ। ਉੱਚੀ ਹਸਤੀ ਛੋਹ ਨਹੀਂ ਸਕਦਾ, ਰੱਬ ਮਾਂ ਤੋਂ ਵੱਡਾ ਹੋ ਨਹੀਂ ਸਕਦਾ। ਤੂੰ ਹੋਰ ਕੋਈ ਰਿਸ਼ਤਾ ਮੋਹ ਨਹੀਂ ਸਕਦਾ, ਜ਼ੋਰ ਬਥੇਰਾ ਲਾਉਣਾ ਮੈਂ। ਸੁਪਨੇ ਦੇ ਵਿੱਚ ਆਇਆ ਕਰ ਮਾਂ, ਬਸ ਸੁਪਨੇ ਦੇ ਵਿੱਚ ਆਇਆ ਕਰ ਮਾਂ, ਤੈਨੂੰ ਜੱਫੀ ਪਾ ਕੇ ਰੋਣਾ ਮੈਂ।